ਜੈਕਾਰਾ ਬਾਬਾ ਰਾਮ ਮਾਲੋ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸਵਾਗਤ ਕਰਦੇ ਜੀ ਤੁਹਾਡਾ GRD film channel ਦੇ ਉੱਤੇ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਵਿਸਾਖ ਦਾ ਮਹੀਨਾ ਸ਼ੁਰੂ ਹੋ ਚੁੱਕਾ, ਸੋ ਵਿਸਾਖੀ ਦਾ ਦਿਹਾੜਾ ਹੈ ਅੱਜ ਤੇ Mehatpur ਦੇ ਵਿੱਚ ਅਸੀਂ ਖੜੇ ਹਾਂ ਬਾਬਾ ਰਾਮ ਮਾਲੋ ਜੀ ਦੇ ਦਰਬਾਰ ਦੇ ਉੱਤੇ, ਜਿੱਥੇ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਇੱਥੇ ਹਾਜ਼ਰੀ ਭਰਦੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੀਆਂ ਨੇ। ਆਓ ਵੇਖਦੇ ਹਾਂ ਇਹ ਸਾਰੇ ਮੇਲੇ ਦੀਆਂ ਕੁਝ ਝਲਕੀਆਂ ਤੇ ਗੱਲਬਾਤ ਕਰਾਂਗੇ ਆਪਾਂ ਪ੍ਰਬੰਧਕਾਂ ਦੇ ਨਾਲ ਵੀ।
ਅੱਜ Mehatpur ਦੇ ਵਿੱਚ ਵਿਸਾਖੀ ਦਾ ਮੇਲਾ ਬੜਾ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿਸਾਖੀ ਦੇ ਮੇਲੇ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਤੇ ਆਪਣਾ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਤੇ ਇਸ ਪ੍ਰੋਗਰਾਮ ਦੇ ਵਿੱਚ ਸਪੈਸ਼ਲ ਗੋਬਿੰਦ ਰਾਏ ਜੀ ਸਾਡਾ ਨਿਊਜ਼ ਵੱਲੋਂ ਕਵਰੇਜ ਕਰਨ ਵਾਸਤੇ ਹਨ। ਤੇ ਮੈਂ ਇਹੀ ਚਾਹੁੰਦਾ ਹਾਂ ਕਿ ਸਾਰੇ ਬਾਬਾ ਰਾਮ ਮਾਲੋ ਜੀ ਦੇ ਆਣ ਕੇ ਦਰਬਾਰ ਤੇ ਆਪਣਾ ਆਸ਼ੀਰਵਾਦ ਲੈਣ ਤੇ ਬਸ ਇਹੀ ਉਹਨਾਂ ਦੀ ਮਨੋਕਾਮਨਾ ਪੂਰੀਆਂ ਹੋਣ। ਇਹ ਪਰੰਪਰਾ ਬਹੁਤ ਹੀ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ।
ਜੋ ਵੀ ਕਿਸੇ ਦੀ ਇੱਥੇ ਮਾਨਤਾ ਪੂਰੀ ਹੁੰਦੀ ਹੈ, ਉਹ ਇੱਥੇ ਸਾਰੇ ਮੱਥਾ ਟੇਕਣ ਆਉਂਦੇ। ਝੰਡਾ ਸਾਹਿਬ ਦੀ ਰਸਮ ਜਿਹੜੀ ਆ ਉਹ ਪੂਰੀ ਹੋ ਚੁੱਕੀ ਹੈ ਤੇ ਬਾਕੀ ਹੁਣ ਬਾਬਾ ਜੀ ਆਪ ਆਉਣਗੇ ਤੇ ਸਾਰਿਆਂ ਨੂੰ ਆਪਣੇ ਦਰਸ਼ਨ ਦੇ ਕੇ ਉਹਨਾਂ ਨੂੰ ਨਿਹਾਲ ਕਰਨਗੇ। ਜੈਕਾਰਾ ਬਾਬਾ ਰਾਮ ਮੱਲੋ ਜੀ ਦਾ, ਬੋਲ ਸਾਚੇ ਦਰਬਾਰ ਕੀ।
ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਇਸ ਵੇਲੇ Mehatpur ਦੀ ਪਵਿੱਤਰ ਧਰਤੀ ਤੇ ਬਾਬਾ ਰਾਮ ਮੱਲੋ ਜੀ ਦੇ ਸਥਾਨ ਦੇ ਉੱਤੇ ਖੜ੍ਹੇ ਹਾਂ ਜੀ, ਜਿੱਥੇ ਬਾਬਾ ਰਾਮ ਮੱਲੋ ਜੀ ਦੇ ਸਥਾਨ ਤੇ ਸਦੀਆਂ ਤੋਂ ਵਿਸਾਖੀ ਦਾ ਮੇਲਾ ਲੱਗਦਾ ਆ ਰਿਹਾ ਹੈ ਜੀ। ਇੱਥੇ ਸੰਗਤਾਂ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ, ਉਸ ਤੋਂ ਉਪਰੰਤ ਬਾਬਾ ਜੀ ਦਾ ਮੱਥਾ ਟੇਕ ਕੇ ਆਸ਼ੀਰਵਾਦ ਲੈਂਦੀਆਂ ਨੇ। ਬਾਬਾ ਰਾਮ ਮੱਲੋ ਜੀ ਦਾ ਇਤਿਹਾਸ ਬਹੁਤ ਲੰਬਾ ਚੌੜਾ ਆ, ਜਿਹੜਾ ਸ਼ਾਰਟ 'ਚ ਨਹੀਂ ਬਿਆਨ ਕੀਤਾ ਜਾ ਸਕਦਾ। ਤੇ ਅਸੀਂ ਇਸ ਵੇਲੇ ਲੰਗਰ ਹਾਲ ਦੇ ਵਿੱਚ ਖੜ੍ਹੇ ਹਾਂ ਬਾਬਾ ਰਾਮ ਮੱਲੋ ਜੀ ਦੇ ਸਥਾਨ ਦੇ ਉੱਤੇ। ਬਾਬਾ ਰਾਮ ਮੱਲੋ ਜੀ ਹਨੂਮਾਨ ਜੀ ਦੇ ਭਗਤ ਹੋਏ ਨੇ। ਇੱਥੇ ਜਿਹੜਾ ਨਿਸ਼ਾਨ ਸਾਹਿਬ ਚੜ੍ਹਦਾ ਆ, ਉਹ ਹਨੂਮਾਨ ਜੀ ਦਾ ਚੜ੍ਹਦਾ ਆ। ਤੇ ਮਹਿਤਾ ਪਰਿਵਾਰ ਜਿਹੜਾ ਸੀਗਾ, ਉਹ ਬਾਬਾ ਜੀ ਦੇ ਨਾਲ ਇਸ ਜਗ੍ਹਾ ਦੇ ਉੱਤੇ ਆਏ ਆ ਤੇ ਮਹਿਤਿਆਂ ਤੋਂ ਹੀ Mehatpur ਦਾ ਨਾਂ ਪਿਆ ਆ। ਜਿਹੜਾ Mehatpur ਦਾ ਨਾਂ ਆ, ਉਹ ਮਹਿਤਿਆਂ ਤੋਂ ਪਿਆ ਜੀ। ਲੱਖਾਂ ਦਾ ਯਾਨੀ ਕਿ ਆਸੇ-ਪਾਸੇ ਦੇ ਘੱਟ ਤੋਂ ਘੱਟ 100-150 ਪਿੰਡ ਆ ਕੇ ਅੱਜ ਦੀ ਤਰੀਕ ਵਿਸਾਖੀ ਦੇ ਤਿਉਹਾਰ ਦੇ ਉੱਤੇ ਆਣ ਕੇ ਇੱਥੇ ਮੱਥਾ ਟੇਕਣ ਆਉਂਦੇ ਆ। ਇੱਥੇ ਇਸ ਵੇਲੇ ਮਹੰਤ ਗੱਦੀ ਨਸ਼ੀਨ ਮਹੰਤ ਆਦਰਸ਼ ਕੁਮਾਰ ਜੀ ਨੇ, ਜਿਹੜੇ ਹੁਣ ਥੋੜ੍ਹੀ ਦੇਰ ਦੇ ਵਿੱਚ ਇੱਥੇ ਪਹੁੰਚਣਗੇ। ਨਿਸ਼ਾਨ ਸਾਹਿਬ ਦੀ ਸਭ ਤੋਂ ਪਹਿਲਾਂ ਆ ਕੇ ਇੱਥੇ ਨਿਸ਼ਾਨ ਸਾਹਿਬ ਚੜ੍ਹਾਇਆ ਜਾਂਦਾ ਜੀ ਸਵੇਰੇ। ਰਾਤ ਨੂੰ 12 ਵਜੇ ਲੰਗਰ ਲਾ ਆਪਣਾ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਮਹਿਤਾ ਪਰਿਵਾਰ ਵੱਲੋਂ ਇਲਾਕੇ ਦੇ ਸਹਿਯੋਗ ਨਾਲ ਭੋਗ ਲਵਾ ਕੇ ਤੇ ਪ੍ਰਸ਼ਾਦ ਵਰਤਾਇਆ ਜਾਂਦਾ ਜੀ। ਮਹੰਤ ਆਨੰਦ ਕੁਮਾਰ ਜੀ ਆ ਕੇ ਆਪ ਚੜ੍ਹਾਉਂਦੇ ਨੇ ਜੀ। ਨਾਲ ਸੰਗਤਾਂ ਜਿਨ੍ਹਾਂ ਦੀਆਂ ਮਨੋਕਾਮਨਾ ਪੂਰਾ ਹੁੰਦੀਆਂ ਨੇ, ਦੇਸ਼ਾਂ ਵਿਦੇਸ਼ਾਂ 'ਚ ਗਏ ਹੋਏ ਆ, ਝੰਡਾ ਸੁੱਖਦੇ ਆ, ਉਹ ਆ ਕੇ ਬਾਬਾ ਜੀ ਦੇ ਝੰਡਾ ਚੜ੍ਹਾਉਣ ਵਿਸਾਖੀ ਵਾਲੇ ਦਿਨ ਆਉਂਦੇ ਆ। ਜੈਕਾਰਾ ਬਾਬਾ ਰਾਮ ਮੱਲੋ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਤੇ Mehatpur ਪਹੁੰਚਿਆ ਤੇ ਹਰ ਸਾਲ ਬੜੀ ਖੁਸ਼ੀ ਨਾਲ ਇਹ ਮੇਲਾ ਮਨਾਇਆ ਜਾਂਦਾ ਵਿਸਾਖੀ ਦਾ। ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ। ਜੈ ਬਾਬਾ ਰਾਮ ਮੱਲੋ।
ਆਪਣੇ ਵੱਲੋਂ, ਮਹੰਤ ਆਦਰਸ਼ ਕੁਮਾਰ ਜੀ ਵੱਲੋਂ ਤੇ ਸਮੁੱਚੀ ਸਾਡੇ ਇਲਾਕਾ Mehatpur ਵੱਲੋਂ ਮੈਂ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ, ਪੂਰੇ ਹਿੰਦੁਸਤਾਨ ਦੇ ਵਿੱਚ ਬੈਠੇ ਸਾਰੇ ਭੈਣਾਂ ਭਰਾਵਾਂ ਨੂੰ ਵਿਸਾਖੀ ਦੀ ਮੁਬਾਰਕਬਾਦ ਦਿੰਦਾ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਲਛਮਣ ਬੁਲਟ ਰਿਪੇਅਰ ਸੈਂਟਰ ਤੋਂ ਆਪਣੇ ਸਮੂਹ ਪੰਜਾਬੀਆਂ ਨੂੰ ਵਿਸਾਖੀ ਦੀਆਂ ਅਤੇ ਖਾਲਸਾ ਪੰਥ ਦੀ ਸਥਾਪਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਜੀ।